SHO Amir ਖਾਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SHO ਅਮੀਰ ਖਾਸ ਅਮਰਜੀਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਾਡੀ ਇੱਜ਼ਤ, ਸਾਡੀ ਇੱਜ਼ਤ, ਸਾਡੀ ਇੱਜ਼ਤ।
ਦੱਸ ਦਈਏ ਕਿ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਦੇ ਪਿੰਡ ਅਮੀਰ ਖਾਸ ਨਹਿਰ ਤੇ ਧਰਨਾ ਲੱਗਿਆ। ਦੱਸ ਦਈਏ ਕਿ ਜਾਣਕਾਰੀ ਮੁਤਾਬਕ ਪਿੰਡ ਸੁਤੰਤਰ ਨਗਰ ਦੇ ਰਹਿਣ ਵਾਲੇ ਸ਼ਖਸ ਦੇ ਆਰੋਪ ਹਨ ਕਿ ਉਸ ਦੀ ਲੜਕੀ ਨੂੰ ਜਬਰਨ ਚੁੱਕਿਆ ਗਿਆ ਹੈ। ਦੱਸ ਦਈਏ ਕਿ ਆਰੋਪ ਲਗਾਉਂਦੇ ਹੋਏ ਲੜਕੀ ਦੇ ਪਿਤਾ ਨੇ ਕਿਹਾ ਕਿ ਪਹਿਲਾਂ ਉਸ ਨੂੰ ਫੋਨ ਆਉਂਦਾ ਹੈ ਕਿ ਆਪਣੀ ਲੜਕੀ ਦੀ ਸ਼ਾਦੀ ਸਾਡੇ ਲੜਕੇ ਦੇ ਨਾਲ ਕਰ ਦੋ, ਨਹੀਂ ਤਾਂ ਤੇਰੀ ਲੜਕੀ ਨੂੰ ਚੁੱਕ ਕੇ ਲੈ ਜਾਵਾਂਗੇ, ਅਤੇ ਬਾਅਦ ਦੇ ਵਿੱਚ ਇਸੇ ਤਰ੍ਹਾਂ ਹੀ ਉਸ ਦੀ ਲੜਕੀ ਨੂੰ ਚੁੱਕ ਕੇ ਲਿਆ ਜਾਂਦਾ ਹੈ। ਤੇ ਦੱਸ ਦਈਏ ਕਿ ਆਰੋਪ ਲਗਾਉਂਦੇ ਹੋਏ ਕ੍ਰਿਸ਼ਨ ਲਾਲ ਨੇ ਦੱਸਿਆ ਕਿ ਉਸ ਦੇ ਵੱਲੋਂ ਇਸ ਸਬੰਧ ਦੇ ਵਿੱਚ ਥਾਣਾ ਅਮੀਰ ਖਾਸ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਸੀ, ਲੇਕਿਨ ਪੁਲਿਸ ਨੇ 5 ਦਿਨ ਬਾਅਦ ਕਾਰਵਾਈ ਕੀਤੀ ਹੈ। ਇਹੋ ਜਿਹੇ ਦੇ ਵਿੱਚ ਪਿੰਡ ਵਾਸੀਆਂ ਤੇ ਕੋਈ ਗੁੱਸਾ ਭੜਕਿਆ ਅਤੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਪਿੰਡ ਅਮੀਰ ਖਾਸ ਦੇ ਕੋਲ ਧਰਨਾ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਫਿਲਹਾਲ ਜਲਾਲਾਬਾਦ ਦੇ DSP AR Sharma ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਹੈ ਕਿ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਲਾਲਚ ਦੇ ਵਿੱਚ ਆ ਕੇ ਪਾਇਆ ਹੈ, ਕਿਉਂਕਿ ਉਹ 4 ਦਿਨ ਪਹਿਲਾਂ ਨਹੀਂ ਮੈਡਮ ਅਮਰਜੀਤ ਕੌਰ SHO ਨੇ।
ਕਿੰਨਾ ਡਿਲੇ ਪਾਇਆ? ਅੱਛਾ ਜੀ।
ਜੇ 4 ਦਿਨਾਂ ਦਾ ਡਿਲੇ ਪਾਇਆ ਹੈ, ਕਿਉਂ ਉਹ ਸਾਨੂੰ ਕੀ ਦਿਖਾਉਣਾ ਚਾਹੁੰਦੇ ਆ? ਸਾਨੂੰ ਇਹ ਦਿਖਾਉਣਾ ਚਾਹੁੰਦੇ ਆ ਤੁਹਾਡੀ ਕੁੜੀ ਨੇ ਕੋਰਟ ਮੈਰਿਜ ਕਰਾ ਲਈ। ਪਰ ਅਸੀਂ ਇਸ ਚੀਜ਼ ਨੂੰ ਕਦੇ ਨਹੀਂ ਬਖਸ਼ਾਂਗੇ। ਅਸੀਂ ਆਪਦੀਆਂ ਜਾਨਾਂ ਦੀਆਂ ਸ਼ਹੀਦੀਆਂ ਵੀ ਦਿਆਂਗੇ। ਅਸੀਂ ਸੰਘਰਸ਼ੀ ਲੋਕ ਹਾਂ, ਅਸੀਂ ਪਿੱਛੇ ਨਹੀਂ ਹਟਾਂਗੇ।
ਕਿਉਂਕਿ ਸਾਡੇ ਸਮਾਜ ਦੇ ਵਿੱਚ ਇਦਾਂ ਹੋਇਆ ਕਦੇ।
ਕਿ ਅਸੀਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਨੀਚ, ਧੀਆਂ ਸਭ ਦੀਆਂ ਸਾਂਝੀਆਂ ਨੇ ਔਰ ਕਿਸੇ ਦੀ ਬੇਟੀ ਵੀ ਕੁਝ ਕਰ ਸਕਦੀ ਹੈ। ਕੁਝ ਦਿਨ ਪਹਿਲਾਂ ਮਾਮਲਾ ਆਇਆ ਸੀ, ਜੱਜ ਦੀ ਬੇਟੀ ਨੇ ਇਦਾਂ ਕਰ ਲਿਆ। ਇਹ ਜ਼ਰੂਰੀ ਨਹੀਂ ਹੈ। ਇਹ ਲਾਓ ਹੈ ਜਿਹੜਾ ਬਿਲਕੁਲ ਕਾਨੂੰਨ ਜਿਹੜਾ ਮੋਦੀ ਸਰਕਾਰ ਵੱਲੋਂ ਪਿਆ ਗਿਆ ਹੈ, ਬਿਲਕੁਲ ਗਲਤ ਕਾਨੂੰਨ ਹੈ। ਜਿਹੜਾ ਮਾਤਾ ਪਿਤਾ 20 ਤੋਂ 25 ਸਾਲ ਸਰਵਿਸ ਬੱਚੇ ਦੀ ਕਰਦਾ ਹੈ, ਬੱਚੇ ਨੂੰ ਜਨਮ ਤੋਂ ਬਾਅਦ ਵੀ ਉਹਦਾ ਪਾਲਣ ਪੋਸ਼ਣ ਕਰਦਾ ਹੈ, ਕੀ ਉਹਦਾ ਕਾਨੂੰਨ ਦੇ ਵਿੱਚ ਕੀ ਉਹਦਾ ਉਸ ਬੱਚੇ ਤੇ ਕੋਈ ਅਧਿਕਾਰ ਨਹੀਂ ਹੁੰਦਾ, ਜਿਹੜਾ ਕਾਨੂੰਨ ਇੰਨੀ ਕਹਿ ਕੇ ਜਾਨ ਛੁਡਾ ਜਾਂਦਾ ਹੈ ਕਿ ਜੀ ਇਹ ਬੱਚੇ ਦੀ ਮਨਮਰਜ਼ੀ ਹੈ? ਮਨਮਰਜ਼ੀ ਹੋਣੀ ਚਾਹੀਦੀ ਹੈ, ਪਰ ਗੱਲ ਇਹ ਹੈ ਵੀ ਸਮਾਜ ਦੇ ਵਿੱਚ ਜਿਹੜਾ ਸਾਡਾ ਬਾਜੀਗਰ ਸਮਾਜ ਭਾਈਚਾਰਾ ਹੈ, ਇਹਦੀ ਇੱਕ ਜਿਹੜੀ ਪਰੰਪਰਾ ਅਲੱਗ ਤੋਂ ਹੈ। ਅਲੱਗ ਕੀ ਹੈ ਕਿ ਅਸੀਂ ਕਿਸੇ ਸਮਾਜ ਦੇ ਨਾਲ ਕੋਈ ਰਿਸ਼ਤਾ ਨਹੀਂ ਕਰਦੇ, ਚਾਹੇ ਉਹ ਮੋਦੀ ਜੀ ਦੀ ਬੇਟਾ ਹੋਵੇ, ਚਾਹੇ ਉਹ ਕਿੱਡੇ ਵੱਡੇ ਰਾਸ਼ਟਰਪਤੀ ਦਾ ਬੇਟਾ ਹੋਵੇ, ਸਾਡਾ ਬਾਜੀਗਰ ਭਾਈਚਾਰਾ ਉਹਨੂੰ ਚਾਹ ਕੇ ਕਦੇ ਬੇਟੀ ਨਹੀਂ ਦੇਊਗਾ ਜਾਇਦਾਦ ਦੇ ਪਿੱਛੇ। ਇਸ ਕਰਕੇ ਮੈਂ ਇਸ ਕਾਨੂੰਨ ਤੋਂ, ਇਸ ਸਰਕਾਰ ਤੋਂ, ਇਸ ਥਾਣੇ ਤੋਂ ਔਰ ਹਲਕਾ ਸਾਡੇ MLA ਸਾਹਿਬ ਤੋਂ ਇਹ ਕਰਦਾ ਕਿ ਇਸ ਕੇਸ ਨੂੰ ਜੇ ਇਗਨੋਰ ਕੀਤਾ ਗਿਆ ਤੇ ਇਹ ਜਿਹੜੀ ਅੱਜ ਛੋਟਾ ਜਿਹਾ ਸਾਡਾ ਇੱਕ ਉਪਰਾਲਾ ਕੀਤਾ ਗਿਆ ਹੈ, ਇਹ ਕਿਤੇ ਪੰਜਾਬ ਦੇ ਵਿੱਚ ਵੱਡਾ ਰੂਪ ਨਾ ਲੈ ਲਵੇ। ਸਾਨੂੰ ਕਿਤੇ ਇਹ ਨਾ ਪੰਜਾਬ ਲੈਵਲ ਤੇ ਧਰਨੇ ਨਾ ਕਰਨੇ ਪੈਣ। ਜੇ ਸਾਨੂੰ ਲੋੜ ਪਈ ਤੇ ਅਸੀਂ ਰੋਡ ਜਾਮ ਵੀ ਕਰਾਂਗੇ, ਸਾਨੂੰ ਲੋੜ ਪਈ ਤੇ ਅਸੀਂ ਇਸ ਪ੍ਰਸ਼ਾਸਨ ਦਾ ਔਰ ਸਰਕਾਰ ਦੇ ਘਰ ਵੀ ਘੇਰਾਂਗੇ, ਉਹਨਾਂ ਕੋਠੀਆਂ ਦੇ ਮੂਹਰੇ ਵੀ ਬੈਠਾਂਗੇ, ਜਿੱਥੋਂ ਤੱਕ ਸਾਡੀ ਬੇਟੀ ਸਾਡੇ ਵਾਪਸ ਨਹੀਂ ਕੀਤੀ ਜਾਂਦੀ। ਇਸ ਕਰਕੇ ਮੈਂ ਸਰਕਾਰ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਲਦ ਤੋਂ ਜਲਦ, ਕਿਉਂਕਿ ਕਿਤੇ ਇਹਨੂੰ ਇਹ ਲੈ ਲਿਆ ਜਾਵੇ ਕਿ ਕੋਰਟ ਮੈਰਿਜ ਤੱਕ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ, ਡਿਲੇ ਦਿੱਤਾ ਜਾ ਰਿਹਾ ਹੈ, ਇੱਥੇ ਬਿਠਾ ਕੇ ਚਾਰ ਬੰਦੇ ਅੰਦਰ ਬਿਠਾ ਲਏ ਜੀ, ਸ਼ਾਂਤ ਕੀਤਾ ਜਾ ਰਿਹਾ। ਬਿਲਕੁਲ ਅਸੀਂ ਰੁਕਣ ਵਾਲੇ ਨਹੀਂ ਆ।
ਅਸੀਂ ਬਾਜੀਗਰ ਉਹ ਸਮਾਜ ਆ ਜਿੰਨੇ ਅਸੀਂ ਅਕਬਰ ਬਾਦਸ਼ਾਹ ਨੂੰ ਕੁਝ ਨਹੀਂ ਸਮਝਿਆ ਨਹੀਂ, ਇਹ ਤਾਂ ਗੱਲਾਂ ਹੀ ਬੜੀਆਂ ਛੋਟੀਆਂ, ਪਰ ਸਾਡੀ ਇੱਜ਼ਤ ਗਈ ਆ। ਸਾਡੀ ਤੁਹਾਡੇ ਤੋਂ ਝੋਲੀ ਅੱਡ ਕੇ ਮੰਗ ਆ ਕਿ ਸਾਡੀਆਂ ਬਾਹਾਂ ਸਾਨੂੰ ਵਾਪਸ ਕਰ ਦਿਓ, ਗੱਲ ਬਹੁਤ ਚੰਗੀ ਰਹੂਗੀ, ਨਹੀਂ ਤੇ ਇਹ ਗੱਲ ਬਹੁਤ ਲੰਮੀ ਚੌੜੀ ਹੋ ਜਾਊ।
ਜਿਹੜਾ ਹੈਗਾ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਹ ਲੜਕੀ ਸੀ ਕੋਈ, ਚਲੀ ਗਈ ਕਿਸੇ ਲੜਕੇ ਨਾਲ ਤੇ ਉਹਦੇ ਸੰਬੰਧ 'ਚ ਅਸੀਂ FIR ਦਰਜ ਕਰਤੀ ਹੈ, ਪਰ ਪਤਾ ਲੱਗਾ ਵੀ ਉਹਨੇ ਪ੍ਰੋਟੈਕਸ਼ਨ ਲੈ ਲਈ ਹਾਈ ਕੋਰਟ 'ਚ, ਉਹਦੇ ਸੰਬੰਧ 'ਚ ਇਹ ਧਰਨਾ ਲੱਗਾ ਹੈ।
ਸਰ, ਪਰਿਵਾਰ ਕਹਿ ਰਿਹਾ ਕਿ ਪਹਿਲਾਂ ਉਹਨਾਂ ਨੂੰ ਕੋਈ ਕਾਲ ਵਗੈਰਾ ਆਈ, ਧਮਕੀਆਂ ਮਿਲੀਆਂ ਕਿ ਲੜਕੀ ਦਾ ਰਿਸ਼ਤਾ ਕਰ ਦੋ ਨਹੀਂ ਤਾਂ ਚੱਕ ਲਿਆ ਜਾਊਗਾ, ਔਰ ਬਾਅਦ ਦੇ ਵਿੱਚ ਜਦ ਉਹ ਕਹਿੰਦੇ ਕਿ ਅਸੀਂ ਸ਼ਿਕਾਇਤ ਦਰਜ ਕਰਾਈ ਤਾਂ ਪੁਲਿਸ ਦੇ ਵੱਲੋਂ ਦੇਰੀ ਕੀਤੀ ਗਈ ਹੈ ਮਾਮਲਾ ਦਰਜ ਕਰਨ 'ਚ 5 ਦਿਨ ਦੀ।
ਨਹੀਂ, ਦੇਰੀ ਨਹੀਂ ਕੀਤੀ ਕਿ ਦੇਖੋ ਬਾਲਗ ਲੜਕੀ ਆ ਉਹ, ਉਹਦੇ ਵੀ ਮੈਸੇਜ ਆਉਂਦੇ ਸੀ ਸਾਨੂੰ, ਉਹਦੇ ਵੀ ਫੋਨ ਆਉਂਦੇ ਸੀ। ਉਹ ਪ੍ਰੋਟੈਕਸ਼ਨ ਲਈ ਆ ਉਹਨੇ ਹਾਈ ਕੋਰਟ 'ਚੋਂ।
ਜੀ।
ਉਹ ਆਪਣੀ ਮਰਜ਼ੀ ਨਾਲ ਗਈ ਹੈ, ਉਹਨੇ ਬਕਾਇਦਾ ਆਪਣਾ ਪ੍ਰੋਟੈਕਸ਼ਨ ਲਈ ਉੱਥੇ ਕੋਰਟ ਦੇ ਵਿੱਚ।
ਜੀ, ਕੋਰਟ ਦੇ ਵੱਲੋਂ।
ਹਾਂਜੀ, ਪ੍ਰੋਟੈਕਸ਼ਨ ਅਪਲਾਈ ਕਰਤੀ ਹੈ, ਸਾਨੂੰ ਆ ਗਈ ਆ ਉਹ।
ਹੁਣ ਇਹ ਫਿਰ ਕਿਸ ਮੰਗ ਨੂੰ ਲੈ ਕੇ ਧਰਨਾ ਲਾ ਰਹੇ ਆ, ਫਿਰ ਇਹਦਾ ਕੀ ਹੱਲ ਹੈ ਜੀ?
ਇਹਦਾ ਫਿਰ ਦੇਖੋ ਇਹ ਬੇਵਜ੍ਹਾ ਹੈਗਾ। ਹੁਣ ਇਹ ਤਾਂ ਇਹਨਾਂ ਦਾ ਬੱਚਾ ਜਿਵੇਂ ਕੋਈ ਬਿਆਨ ਦੇਗਾ ਉਸ ਹਿਸਾਬ ਨਾਲ ਕਾਰਵਾਈ ਹੋਣੀ ਹੈ ਨਾ। ਬਾਲਗ ਹੈ ਉਹ ਬੱਚਾ, ਜੇ ਤਾਂ ਨਾਬਾਲਗ ਹੁੰਦਾ ਫਿਰ ਇਹਨਾਂ ਦੀ ਮਰਜ਼ੀ ਚੱਲਣੀ ਸੀ ਪੇਰੈਂਟਸ ਦੀ।
ਬਾਲਗ ਹੈ ਜੀ,
ਬਾਲਗ ਹੈ ਬੱਚਾ ਉਹ।
ਪਰਿਵਾਰ ਨਾਲ ਕੋਈ ਸਮਝਾਉਣ ਦੀ ਗੱਲਬਾਤ ਚੱਲ ਰਹੀ ਹੈ ਜੀ ਇਹ ਜਿਹੜਾ ਧਰਨਾ?
ਚੱਲ ਰਹੀ ਹੈ, ਹਾਂ ਚੱਲ ਰਹੀ ਹੈ ਸਮਝਾਉਣ ਨੂੰ।
ਬੱਚਾ ਬਾਲਗ ਹੈ ਔਰ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਪ੍ਰੋਟੈਕਸ਼ਨ ਜਿਹੜੀ ਹੈ ਉਹ ਅਪਲਾਈ ਕਰਤੀ ਹੈ, ਤੁਹਾਡੇ ਕੋਲ ਪਹੁੰਚ ਗਏ ਕਾਗਜ਼
ਅਪਲਾਈ ਕਰਤੀ ਹੈ। ਹਾਂਜੀ, ਕਾਗਜ਼ ਸਾਡੇ ਕੋਲ ਆ ਗਿਆ, ਮੈਸੇਜ ਆ ਗਿਆ ਉਹਨਾਂ ਦਾ। ਹਾਂਜੀ ਹਾਂ, ਉਹਨਾਂ ਦੇ ਵਕੀਲ ਨੇ ਕਰਿਆ, ਉਹਦਾ ਵਕੀਲ ਦਾ ਮੈਸੇਜ ਆਇਆ ਸਾਨੂੰ।
ਜੀ? ਤੇ ਫਿਰ ਤੁਸੀਂ ਜੀ, ਤੇ ਸਰ ਫਿਰ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਕਿਉਂਕਿ ਲੋਕ ਬਹੁਤ ਪਰੇਸ਼ਾਨ ਹੋ ਰਹੇ, ਗਰਮੀ ਹੈ, ਟ੍ਰੈਫਿਕ।
ਹਾਂ, ਰਾਬਤਾ ਕਾਇਮ ਕੀਤਾ ਜਾ ਰਿਹਾ ਇਹਨਾਂ ਨਾਲ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਜਿਹੜਾ ਧਰਨਾ ਇਹ ਆਪਣਾ ਬੇਬੁਨਿਆਦ ਹੈ, ਇਹ ਲਾਣਾ ਨਹੀਂ ਚਾਹੀਦਾ।
ਲੋਕ ਸਰ ਮਾਤਾ ਤੇ ਜਾ ਰਹੇ ਨੇ, ਬਹੁਤ ਖੱਜਲ ਖਰਾਬ ਪਿੱਛੇ ਹੋ ਰਹੇ ਨੇ ਚਿੰਤਪੁਰਨੀ।
ਹਾਂ, ਉਹ ਟ੍ਰੈਫਿਕ ਅਸੀਂ ਡਾਇਵਰਟ ਕਰਤੀ ਹੈ, ਜਿਹੜੀ ਆਪਣਾ ਸਮਾਲ ਵਹੀਕਲ ਨੇ, ਛੋਟੇ ਵਹੀਕਲ ਨੇ, ਉਹ ਇੱਥੋਂ ਦੀ ਘੁੰਮ ਕੇ ਜਾ ਸਕਦੇ ਨੇ।
ਜੀ
ਇਹਦੇ ਵਿੱਚ ਕੀ ਆ ਪੀਰ ਮੁਹੰਮਦ ਤੋਂ, ਇੱਥੋਂ ਪੀਰ ਮੁਹੰਮਦ ਦਰੋਗਾ ਇੱਧਰ ਨੂੰ ਦੀ ਘੁੰਮ ਕੇ ਤੇ ਛੋਟੇ ਵਹੀਕਲ ਉੱਧਰ ਦੀ ਜਾ ਸਕਦੇ ਨੇ।
ਜੀ
ਇੱਧਰ ਆਪਣਾ ਟਾਹਲਾ ਸਾਹਿਬ ਗੁਰਦੁਆਰਾ ਤੋਂ ਹੋ ਕੇ ਇੱਧਰ ਅਰਨੀ ਵਾਲੇ ਚੌਂਕ ਦੇ ਵਿੱਚ ਉੱਥੋਂ ਦੀ ਟ੍ਰੈਫਿਕ ਡਾਇਵਰਟ ਕਰ ਦਿੱਤੀ ਗਈ ਹੈ।
ਠੀਕ ਜੀ।